ਸਤਿ ਸ੍ਰੀ ਅਕਾਲ ਜੀ। ਅੱਜ ਅੱਜ ਜੀ ਆਪਾਂ ਬਣਾ ਰਹੇ ਹਾਂ ਖੀਰ ਪੂੜੇ। ਦੇਖੋ ਜੀ, ਆਪਣੇ ਬਾਹਰ ਪੈ ਰਿਹਾ ਮੀਂਹ ਤੇ ਮੌਸਮ ਦੇਖੋ ਕਿੰਨਾ ਸੋਹਣਾ ਪਿਆ। ਚਲੋ ਆਜੋ ਆਪਾਂ ਬਣਾਈਏ ਖੀਰ ਤੇ ਨਾਲ ਪੂੜੇ। ਤੇ ਆਪਾਂ ਲਿਆ ਦੋ ਲੀਟਰ ਦੇ ਕਰੀਬ ਦੁੱਧ, ਦੋ ਕਿਲੋ ਦੁੱਧ ਲੈ ਕੇ ਤੇ ਆਹ ਇੱਕ ਕੌਲੀ ਚੌਲਾਂ ਦੀ ਆਪਾਂ ਧੋ ਕੇ ਸਮਾਰ ਕੇ ਰੱਖੀ ਹੋਈ ਸੀ ਆਪਣੀ, ਤੇ ਇਹਨੂੰ ਆਪਾਂ ਪਾਇਆ ਦੁੱਧ 'ਚ। ਇਹ ਦਸ ਕੁ ਮਿੰਟ ਪਹਿਲਾਂ ਆਪਾਂ ਭਿਉਂਤੇ ਸੀਗੇ। ਦਸ ਮਿੰਟ ਭਿਉਣ ਤੋਂ ਬਾਅਦ ਧੋ ਕੇ ਇਹਨਾਂ ਨੂੰ ਆਪਾਂ ਪਾਤਾ ਦੁੱਧ 'ਚ। ਤੇ ਦੁੱਧ 'ਚ ਪਾ ਕੇ ਆਪਾਂ ਪਾਣੀ ਨਹੀਂ ਪਾਇਆ, ਬਸ ਦੁੱਧ ਚੌਲ ਭਿਉਂ ਕੇ ਚੌਲ ਪਾਤੇ ਤੇ ਦੁੱਧ ਪਾਤਾ। ਇਹ ਤੁਸੀਂ ਆਪ ਜਿੰਨਾ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਦੁੱਧ ਪਾ ਸਕਦੇ ਹੋ, ਥੋੜ੍ਹਾ ਬਹੁਤਾ ਜਿੰਨੇ ਬਣਾਉਣੇ ਨੇ, ਹੈ ਨਾ। ਆਪਣੇ ਕੌਲੀ ਕੁ ਚੌਲ ਅਸੀਂ ਘੱਟ ਬਣਾਉਣੇ ਨੇ, ਘੱਟ ਵੱਧ ਬਣਾਉਣੇ ਨੇ, ਵੱਧ ਇਹ ਤੁਹਾਡੀ ਆਪਦੀ ਲੋੜ ਮੁਤਾਬਕ ਆ ਤੁਸੀਂ ਕਿੰਨੇ ਬਣਾਉਣੇ ਨੇ। ਅਤੇ ਕੁੱਕਰ ਨੂੰ ਪਹਿਲਾਂ ਥੋੜ੍ਹਾ ਜਿਹਾ ਆਪਣੇ ਇਹਦੇ ਨਿੰਬੂਆਂ ਦੇ ਛਿਲਕੇ ਪਏ ਹੁੰਦੇ ਨੇ, ਉਹ ਪਾ ਕੇ ਪਾਣੀ ਪਾ ਕੇ ਚੰਗੀ ਤਰ੍ਹਾਂ ਇੱਕ ਸੀਟੀ ਲਵਾ ਲਿਓ। ਉਸ ਤੋਂ ਬਾਅਦ ਚੰਗੀ ਤਰ੍ਹਾਂ ਧੋ ਲਿਓ, ਫਿਰ ਟੇਸਟ ਨਹੀਂ ਆਉਂਦਾ ਸਬਜ਼ੀ ਦਾ ਜਮਾਂ ਹੀ। ਜੇ ਆਪਾਂ ਉੱਕਣੀ ਧਰ ਲਈਏ ਫਿਰ ਖੀਰ 'ਚੋਂ ਟੇਸਟ ਆਈ ਜਾਂਦਾ ਹੁੰਦਾ, ਮਿਰਚਾਂ ਜਿਹਾਂ ਦਾ ਸਵਾਦ ਜਿਹਾ ਆਈ ਜਾਂਦਾ ਹੁੰਦਾ। ਇਸ ਲਈ ਨਿੰਬੂ ਦਾ ਛਿਲਕਾ ਪਾ ਕੇ ਇੱਕ ਸੀਟੀ ਲਵਾ ਕੇ ਉਸ ਤੋਂ ਬਾਅਦ ਧੋ ਲਿਓ। ਇੱਧਰ ਆਪਾਂ ਉਹੀ ਦੁੱਧ ਵਾਲੇ ਕੌਲੇ 'ਚ ਲਈ ਇੱਕ ਕੌਲੀ ਸ਼ੱਕਰ। ਤੁਹਾਡੇ ਕੋਲੇ ਸ਼ੱਕਰ ਆ ਸ਼ੱਕਰ ਪਾ ਲਓ, ਸ਼ੱਕਰ ਨਹੀਂ ਹੈਗੀ ਗੁੜ ਆ ਗੁੜ ਪਾ ਲਓ, ਜਿਹੜੀ ਚੀਜ਼ ਆ ਉਹ ਤੁਸੀਂ ਪਾ ਸਕਦੇ ਹੋ। ਚੀਨੀ ਦੇ ਇੰਨੇ ਸਵਾਦ ਜਿਹੇ ਨਹੀਂ ਲੱਗਦੇ, ਗੁੜ ਅਤੇ ਸ਼ੱਕਰ ਦੇ ਜ਼ਿਆਦਾ ਵਧੀਆ ਲੱਗਦੇ ਨੇ। ਇਸ ਲਈ ਤੁਸੀਂ ਗੁੜ ਜਾਂ ਸ਼ੱਕਰ ਦੋਨਾਂ 'ਚੋਂ ਇੱਕ ਚੀਜ਼ ਪਾ ਲਓ ਕੌਲੇ 'ਚ, ਜਿੰਨੇ ਕੁ ਬਣਾਉਣੇ ਨੇ ਉਸ ਹਿਸਾਬ ਨਾਲ ਮਿੱਠਾ। ਅਤੇ ਆਪਣਾ ਥੋੜ੍ਹਾ ਜਲਦੀ ਬਣਾਉਣੀ ਸੀ, ਇਸ ਲਈ ਆਪਾਂ ਲੈ ਲਿਆ ਗਰਮ ਪਾਣੀ। ਅਤੇ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਠੰਡਾ ਪਾਣੀ ਵੀ ਪਾ ਸਕਦੇ ਹੋ, ਪਾ ਕੇ ਭਿਉਂ ਕੇ ਰੱਖ ਦਿਓ। ਅਤੇ ਥੋੜ੍ਹੀ ਜਿਹੀ ਆਪਾਂ ਵਿੱਚ ਪਾ ਲਏ ਸੌਂਫ ਦੇ ਦਾਣੇ। ਅਤੇ ਸਾਨੂੰ ਸੌਂਫ ਵਧੀਆ ਲੱਗਦੀ ਆ ਪੁੜਿਆਂ 'ਚ, ਜੇ ਤੁਹਾਨੂੰ ਪਸੰਦ ਆ ਤਾਂ ਪਾ ਲਓ, ਨਹੀਂ ਪਸੰਦ ਤਾਂ ਰਹਿਣ ਦਿਓ। ਅਤੇ ਆਹ ਗਰਮ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਸ਼ੱਕਰ ਨੂੰ। ਇਹ ਹੋਵੇ ਸ਼ੱਕਰ ਸਾਰੀ ਖੁਰ ਜਾਵੇ ਐਨ। ਜੇ ਤੁਹਾਨੂੰ ਲੱਗਦਾ ਵੀ ਸ਼ੱਕਰ 'ਚ ਕੁਛ ਹੈਗਾ ਤਾਂ ਆਪਦਾ ਪੁਣ ਵੀ ਸਕਦੇ ਹੋ, ਪਰ ਆਪਣੀ ਸ਼ੱਕਰ ਬਹੁਤ ਸਾਫ਼ ਸੋਹਣੀ ਸੀ, ਇਸ ਕਰਕੇ ਪੁਣਨ ਦੀ ਲੋੜ ਨਹੀਂ ਪਈ। ਅਤੇ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਖੋਰ ਲੈਣਾ ਵੀ ਕੋਈ ਆਪਣੀ ਉਹਦੀ ਗੱਠ ਜਿਹੀ ਰਹੇ ਨਾ ਸ਼ੱਕਰ ਦੀ, ਗੁੜ ਦੀ ਜਾਂ ਸ਼ੱਕਰ ਦੀ ਜੋ ਵੀ ਆ। ਅਤੇ ਚੰਗੀ ਤਰ੍ਹਾਂ ਹਿਲਾ ਕੇ ਘੋਲ ਕੇ ਆਪਾਂ ਆਹ ਦੇਖੋ, ਜਦ ਆਪਾਂ ਨੂੰ ਲੱਗੇ ਵੀ ਐਨ ਸ਼ੱਕਰ ਖੁਰ ਗਈ, ਉਦੋਂ ਆਪਾਂ ਇਹਦੇ 'ਚ ਆਟਾ ਪਾਉਣਾ ਛਾਣ ਕੇ ਕਣਕ ਦਾ। ਇਹ ਤੁਹਾਡੀ ਆਪ ਦੀ ਲੋੜ ਮੁਤਾਬਕ ਆ ਵੀ ਤੁਸੀਂ ਕਿੰਨਾ ਕੁ ਮਿੱਠਾ ਖਾਣਾ ਅਤੇ ਕਿਹੋ ਜਿਹੇ ਖਾਣੇ ਨੇ, ਹੈ ਨਾ। ਅਤੇ ਆਹ ਲਓ ਜੀ, ਆਪਾਂ ਲੈ ਲਿਆ ਆਟਾ। ਆਟਾ ਸਾਰਾ ਇਕੱਠਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਉਣਾ। ਜੇ ਆਪਾਂ ਇਕੱਠਾ ਪਾਤਾ ਫਿਰ ਬਣ ਜਾਣਗੀਆਂ ਗੱਠਾਂ, ਅਤੇ ਗੱਠਾਂ ਆਪਾਂ ਬਣਾਉਣੀਆਂ ਨਹੀਂ ਹੈਗੀਆਂ, ਉਹ ਗੱਠਾਂ ਫੁੱਟਦੀਆਂ ਨਹੀਂ ਛੇਤੀ ਅਤੇ ਖਾਣ 'ਚ ਵੀ ਸਵਾਦ ਨਹੀਂ ਲੱਗਦੀਆਂ। ਇਸ ਕਰਕੇ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਆਪਾਂ ਹਿਲਾ ਹਿਲਾ ਕੇ ਐਨ ਇਹਦਾ ਘੋਲ ਜਿਹਾ ਤਿਆਰ ਕਰਨਾ, ਬੈਟਰ ਕਹਿ ਲਓ, ਘੋਲ ਕਹਿ ਲਓ, ਜੋ ਵੀ। ਅਤੇ ਆਪਾਂ ਡੇਢ ਕੁ ਕੌਲੀ ਸ਼ੱਕਰ ਲਈ ਸੀ, ਉਸ ਹਿਸਾਬ ਨਾਲ ਡੇਢ ਕੁ ਕੌਲੀ ਆਪਣਾ ਆਟਾ ਲੱਗ ਜਾਊਗਾ ਆਪਾਂ ਨੂੰ। ਅਤੇ ਤਿੰਨ ਕੌਲੀਆਂ ਆਪਾਂ ਪਾਣੀ ਦੀਆਂ ਲੈ ਲਈਆਂ ਸੀਗੀਆਂ।
ਇਹ ਨਾ ਤਾਂ ਆਪਾਂ ਜ਼ਿਆਦਾ ਗਾੜਾ ਕਰਨਾ ਜਾਂ ਨਾ ਹੀ ਪਤਲਾ ਕਰਨਾ। ਗਾੜੇ ਬਣਾਵਾਂਗੇ ਤਾਂ ਮੋਟੇ ਹੋਣਗੇ, ਜੇ ਆਪਾਂ ਬਾਹਲਾ ਪਤਲਾ ਕਰ ਲਿਆ ਉਹ ਵੀ ਸਹੀ ਨਹੀਂ ਰਹਿਣਾ। ਇਸ ਕਰਕੇ ਤੁਸੀਂ ਆਪ ਦੇਖ ਲਿਓ ਵੀ ਹਿਸਾਬ ਸਿਰ ਜੇ ਇਹਦਾ, ਨਾ ਜ਼ਿਆਦਾ ਗਾੜਾ ਹੋਵੇ ਨਾ ਪਤਲਾ ਹੋਵੇ। ਆਹ ਦੇਖ, ਮੈਨੂੰ ਹੁਣ ਲੱਗਦਾ ਵੀ ਥੋੜ੍ਹਾ ਗਾੜਾ ਹੋ ਗਿਆ, ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾਉਂਦੇ ਹਾਂ, ਹੁਣ ਥੋੜ੍ਹਾ ਗਾੜਾ ਲੱਗਦਾ। ਅਤੇ ਚੰਗੀ ਤਰ੍ਹਾਂ ਮਿਲਾ ਕੇ ਦੇਖ ਲਓ, ਜੇ ਤੁਹਾਨੂੰ ਲੱਗੇ ਥੋੜ੍ਹਾ ਗਾੜਾ ਫਿਰ ਆਪਾਂ ਥੋੜ੍ਹਾ ਬਹੁਤਾ ਪਾਣੀ ਪਾ ਸਕਦੇ ਹਾਂ। ਆਹ ਲਓ ਜੀ, ਦੇਖੋ ਤੁਸੀਂ ਇੱਕ ਵਾਰੀ ਐਨ ਚੰਗੀ ਤਰ੍ਹਾਂ ਇੱਕ ਜਿੰਦ ਇੱਕ ਜਾਨ ਕਰ ਦੇਣਾ। ਕਰਕੇ ਇਹਨੂੰ ਆਪਾਂ ਢੱਕ ਕੇ ਜਦ ਤੱਕ ਆਪਾਂ ਦੇਖਦੇ ਹਾਂ ਆਪਣੇ ਖੀਰ ਦਾ ਕੀ ਹਾਲ ਆ, ਇਹਨੂੰ ਢੱਕ ਕੇ ਆਪਾਂ ਸੱਤ ਮਿੰਟਾਂ ਲਈ ਆਪਾਂ ਰੱਖ ਦਿੰਦੇ ਹਾਂ। ਉਨੇ ਚਿਰ 'ਚ ਥੋੜ੍ਹਾ ਜਿਹਾ ਫਰਮੈਂਟ ਜਿਹਾ ਹੋ ਜਾਊਗਾ। ਅਤੇ ਆਹ ਲਓ ਜੀ, ਇਹਨੂੰ ਦਿੱਤਾ ਢੱਕ ਢੱਕ ਕੇ ਆਪਾਂ ਕਰਤਾ ਸਾਈਡ 'ਤੇ। ਉਧਰ ਤੁਸੀਂ ਖੀਰ 'ਚ ਜੋ ਵੀ ਕੁਛ ਪਾਉਣਾ ਚਾਹੁੰਦੇ ਹੋ ਉਹ ਆਪਦਾ ਕੱਟ ਲਓ। ਮੈਂ ਲਏ ਨੇ ਕਾਜੂ, ਬਦਾਮ ਅਤੇ ਨਾਰੀਅਲ ਦੀ ਗਿਰੀ, ਕਿਸਮਿਸ, ਛੋਟੀਆਂ ਇਲਾਇਚੀਆਂ। ਅਤੇ ਤੁਸੀਂ ਜੋ ਖਾਣਾ ਪਸੰਦ ਕਰਦੇ ਹੋ, ਜੋ ਘਰੇ ਹੈਗੀ ਆ ਚੀਜ਼, ਤੁਸੀਂ ਉਹ ਪਾ ਸਕਦੇ ਹੋ। ਆਪਾਂ ਨੂੰ ਕੋਈ ਜ਼ਰੂਰੀ ਨਹੀਂ ਵੀ ਆਪਾਂ ਸਭ ਕੁਛ ਪਾਉਣਾ, ਨਹੀਂ ਵੀ ਹੈਗਾ ਤਾਂ ਵੀ ਸਰ ਜੂ, ਕੋਈ ਐਂ ਨਹੀਂ ਹੈਗਾ ਵੀ ਖੀਰ 'ਚ ਇਹਨਾਂ ਚੀਜ਼ਾਂ ਨਹੀਂ ਸਵਾਦ ਲੱਗਦੀ, ਆਪੋ ਆਪਣੀ ਨਾ ਲੋੜ ਮੁਤਾਬਕ ਹੁੰਦਾ ਗਾ। ਅਤੇ ਇਹ ਸਾਰੀਆਂ ਚੀਜ਼ਾਂ ਆਪਾਂ ਨੇ ਕੱਟ ਲੈਣੀਆਂ ਨੇ ਬਰੀਕ ਬਰੀਕ। ਛੋਟੀਆਂ ਇਲਾਇਚੀਆਂ ਦੇ ਬੀਜ ਕੱਢ ਲਓ, ਉਹ ਸਾਬਤ ਨਾ ਪਾਓ, ਚਾਹੇ ਕੁੱਟ ਕੇ ਪਾ ਦਿਓ, ਨਹੀਂ ਫਿਰ ਬੀਜ ਕੱਢ ਲਓ। ਅਤੇ ਇਹਨਾਂ ਨੂੰ ਆਪਣੇ ਕਾਜੂ, ਮਗਜ਼ ਜੋ ਕੁਛ ਵੀ ਆ, ਇਹਨਾਂ ਨੂੰ ਆਪਦੇ ਨੂੰ ਕੱਟ ਲਓ। ਨਾਰੀਅਲ ਦੀ ਗਿਰੀ ਜਿਸ ਹਿਸਾਬ ਨਾਲ ਤੁਸੀਂ ਖਾਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਕੱਟ ਕੇ ਪਾ ਲਓ। ਹੁਣ ਕਈਆਂ ਨੂੰ ਬਿਲਕੁਲ ਹੀ ਪਸੰਦ ਨਹੀਂ ਹੁੰਦਾ, ਸਾਨੂੰ ਖੀਰ 'ਚ ਵਧੀਆ ਲੱਗਦਾ ਪਾਇਆ ਹੋਇਆ ਕਾਜੂ ਬਦਾਮ। ਕਈ ਲੋਕ ਕਹਿੰਦੇ ਨੇ ਵੀ ਸਾਨੂੰ ਪਲੇਨ ਖੀਰ ਜ਼ਿਆਦਾ ਸਵਾਦ ਲੱਗਦੀ ਆ। ਸਭ ਦੇ ਆਪੋ ਆਪਣੇ ਸਵਾਦ ਹੁੰਦਾ ਹੈ ਨਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਕਣ ਕਰ ਸਕਦੇ ਹੋ। ਅਤੇ ਮੈਂ ਸਾਰਾ ਸਮਾਨ ਕੱਟ ਲਿਆ, ਇਲਾਇਚੀਆਂ ਦੇ ਆਪਾਂ ਬੀਜ ਕੱਢ ਲਏ ਅਤੇ ਕੱਢ ਕੇ ਜਾਨੂੰ ਆਪਣਾ ਕੁੱਕਰ ਦੀ ਸੀਟੀ ਵੱਜਣ ਵਾਲੀ ਹੋ ਗਈ। ਮਿੰਟ ਅੱਧੇ ਮਿੰਟ 'ਚ ਵੱਜ ਜਾਂਦੀ ਆ ਕੁੱਕਰ ਦੀ ਸੀਟੀ। ਅਤੇ ਜਾਨੂੰ ਆਪਣੇ ਉਹ ਵੀ ਉਹ ਹੋ ਜਾਣਗੇ। ਅੱਜ ਮੌਸਮ ਠੰਡਾ ਸੀ, ਪਹਿਲਾਂ ਤਾਂ ਬਾਹਲੀ ਗਰਮੀ ਪਈ ਆ ਭਾਈ। ਤੁਸੀਂ ਕਮੈਂਟਾਂ 'ਚ ਦੱਸਿਓ ਤੁਹਾਡੇ ਕਿੰਨੀ ਕੁ ਗਰਮੀ ਪਈ ਆ। ਸਾਡੇ ਤਾਂ ਬਹੁਤ ਜ਼ਿਆਦਾ ਗਰਮੀ ਸੀ। ਅੱਜ ਸਵੇਰੇ ਮੀਂਹ ਆਇਆ, ਅੱਜ ਮੌਸਮ ਠੰਡਾ ਜਿਹਾ ਹੋਇਆ, ਥੋੜ੍ਹੀ ਜਿਹੀ ਜਾਨ ਜਿਹੀ ਪਈ ਆ। ਅਤੇ ਫਿਰ ਅੱਜ ਜਗਵੀਰ ਵੀ ਘਰ ਸੀ, ਮੈਂ ਕਿਹਾ ਚਲੋ ਬੱਚੇ ਘਰ ਆ ਤਾਂ ਖੀਰ ਪੂੜੇ ਹੀ ਬਣਾ ਦਿੰਦੇ ਹਾਂ। ਤੜਕੇ ਤੜਕੇ ਮੌਸਮ ਬਹੁਤ ਸੁਹਾਣਾ ਹੋ ਗਿਆ, ਠੰਡੀ ਠੰਡੀ ਹਵਾ ਆ ਗਈ, ਮੀਂਹ ਆ ਗਿਆ, ਉਹਦੇ ਕਰਕੇ ਆਪਾਂ ਬਣਾਉਣ ਲੱਗ ਗਏ ਨਾਸ਼ਤੇ 'ਚ ਸਵੇਰ ਵੇਲੇ। ਬਾਕੀ ਤੁਹਾਡੇ ਕੋਲ ਜ਼ਿਆਦਾ ਆਹ ਦੇਖੋ, ਜੇ ਤੁਸੀਂ ਕੁੱਕਰ ਧਰਿਆ, ਜੇ ਦੁੱਧ ਨਿਕਲਣ ਲੱਗ ਜਾਵੇ ਕੁੱਕਰ 'ਚ, ਜਦੀ ਗੈਸ ਬੰਦ ਕਰ ਦਿਓ।
ਅਤੇ ਮੇਰੇ ਵੀ ਕੁੱਕਰ 'ਚ ਨਿਕਲਣ ਲੱਗ ਜਾਂਦਾ। ਬਸ ਗੈਸ ਬੰਦ ਕਰਕੇ ਵਿੱਚ ਹੀ ਭਾਫ ਪੈਣ ਦਿਓ। ਆਹ ਦੇਖੋ, ਜਦੋਂ ਆਪਣੀ ਭਾਫ ਸਾਰੀ ਵਿੱਚ ਪੈ ਗਈ, ਲੈ ਆਪਾਂ ਹਿਲਾ ਕੇ ਦੇਖੇ, ਲੈ ਖੀਰ ਤਿਆਰ ਹੋ ਗਈ ਆਪਣੀ। ਪਹਿਲੀ ਸੀਟੀ 'ਚ ਹੀ ਬਣ ਜਾਂਦੀ ਹੈ ਜੇ ਆਪਣੇ ਚੌਲ ਥੋੜ੍ਹਾ ਕੁ ਚਿਰ ਭਿਉਂ ਕੇ ਰੱਖੇ ਹੋਣ। ਅਤੇ ਹੁਣ ਜਿੰਨਾ ਕੁ ਤੁਹਾਨੂੰ ਮਿੱਠੇ ਦੀ ਲੋੜ ਆ, ਉਨਾ ਤੁਸੀਂ ਮਿੱਠਾ ਪਾ ਲਓ। ਘੱਟ ਖਾਂਦੇ ਹੋ ਘੱਟ ਪਾ ਲਓ, ਵੱਧ ਖਾਂਦੇ ਹੋ ਵੱਧ ਪਾ ਲਓ। ਅਤੇ ਉੱਦਾਂ ਆਪਾਂ ਪੂੜਿਆਂ 'ਚ ਵੀ ਮਿੱਠਾ ਪਾ ਲੈਣਾ, ਇਸ ਕਰਕੇ ਘੱਟ ਨਾਲ ਵੀ ਸਰ ਜਾਊਗਾ, ਹੈ ਨਾ। ਬਾਕੀ ਆਪਦੀ ਲੋੜ ਮੁਤਾਬਕ ਹੁੰਦਾ ਵੀ ਆਪਾਂ ਨੂੰ ਘੱਟ ਪਸੰਦ ਆ ਕਿ ਜ਼ਿਆਦਾ। ਜਿੰਨਾ ਤੁਹਾਨੂੰ ਪਸੰਦ ਆ ਤੁਸੀਂ ਉਸ ਹਿਸਾਬ ਨਾਲ ਮਿੱਠਾ ਆਪਦਾ ਪਾ ਸਕਦੇ ਹੋ। ਅਤੇ ਜੇ ਤਾਂ ਗਾੜ੍ਹੀ ਹੋ ਗਈ ਤਾਂ ਥੋੜ੍ਹਾ ਦੁੱਧ ਗਰਮ ਕਰਕੇ ਹੋਰ ਪਾ ਦਿਓ, ਜੇ ਪਤਲੀ ਆ ਤਾਂ ਇੱਕ ਦੋ ਮਿੰਟ ਗੈਸ ਹੋਰ ਚਲਾ ਦਿਓ ਅਤੇ ਚਲੋ ਫਿਰ ਆਪਣਾ ਇਹ ਤਿਆਰ ਹੋ ਜਾਊਗੀ, ਹੈ ਨਾ। ਅਤੇ ਆ ਜਿਹੜਾ ਆਪਣਾ ਕਾਜੂ, ਬਦਾਮ, ਕਿਸ਼ਮਿਸ਼ ਆਪਣੀ ਕੱਟੀ ਪਈ ਸੀ, ਸਾਰਾ ਸਮਾਨ ਆਪਾਂ ਹੁਣ ਇਹ ਵੀ ਪਾ ਦਿੰਦੇ ਹਾਂ। ਪਾ ਕੇ ਆਪਾਂ ਹਿਲਾ ਦਿੰਦੇ ਹਾਂ। ਦੇਖੋ, ਆਪਣੀ ਨਾ ਗਾੜ੍ਹੀ ਆ ਨਾ ਪਤਲੀ ਆ, ਠੀਕ ਆ, ਖੀਰ ਖਾਣ ਵਾਲੀ ਆ। ਇੱਕ ਮਿੰਟ ਹੋਰ ਗੈਸ ਚਲਾ ਦਿੰਦੇ ਹਾਂ, ਚੱਲ ਬਸ ਤਿਆਰ ਆ। ਪਤੀਲੇ 'ਚ ਬਹੁਤ ਟਾਈਮ ਲੱਗ ਜਾਂਦਾ ਖੀਰ ਬਣਾਉਣ ਨੂੰ, ਕੁੱਕਰ 'ਚ ਨਹੀਂ ਲੱਗਦਾ ਹੈਗਾ। ਕੁੱਕਰ 'ਚ ਤਾਂ ਬਸ ਇੱਕ ਸੀਟੀ ਆਈ ਨਹੀਂ ਕਿ ਖੀਰ ਬਣੀ ਨਹੀਂ। ਪਰ ਸੀਟੀ ਵੱਜਣ ਨਾ ਦਿਓ, ਕਈਆਂ ਦੇ ਕੁੱਕਰਾਂ 'ਚ ਚੋਣ ਲੱਗ ਜਾਂਦਾ ਦੁੱਧ ਜ਼ਿਆਦਾ ਕਰਕੇ। ਪਰ ਜਦੀ ਬੰਦ ਕਰ ਦਿਓ ਅਤੇ ਭਾਫ ਵਿੱਚ ਹੀ ਪੈਣ ਦਿਓ। ਜਦੋਂ ਭਾਫ ਵਿੱਚ ਪੈ ਗਈ, ਸੱਚਾ ਨੂੰ ਆਪਾਂ ਕੜਛੀ ਫੇਰਾਂਗੇ, ਆਪਣੀ ਖੀਰ ਬਣੀ ਪਈ ਹੋਊ। ਗੈਸ ਚਲਾ ਕੇ ਹਿਲਾਓ, ਜਾਨੂੰ ਖੀਰ ਬਣ ਜਾਂਦੀ ਆ। ਅਤੇ ਆਹ ਲਓ ਜੀ, ਤਿਆਰ ਹੋ ਗਈ ਆਪਣੀ ਖੀਰ ਤਾਂ। ਚਲੋ ਆਪਾਂ ਹੁਣ ਬਣਾਉਂਦੇ ਹਾਂ ਪੂੜੇ। ਆਪਾਂ ਧਰਿਆ ਗੈਸ 'ਤੇ ਤਵਾ। ਤੁਹਾਡੇ ਕੋਲ ਲੋਹੇ ਦਾ ਤਵਾ, ਤੁਸੀਂ ਲੋਹੇ ਦਾ ਧਰ ਸਕਦੇ ਹੋ, ਨਹੀਂ ਹੈਗਾ ਨੋਨ ਸਟਿਕ ਤਾਂ ਲੋਹੇ ਦਾ ਧਰ ਲਓ। ਜਿਹਤੇ ਰੋਟੀ ਬਣਾਉਣੀ ਉਹੀ ਤਵਾ ਧੋ ਸਮਾਰ ਕੇ ਧਰ ਲਓ, ਜੇ ਹੈਗਾ ਨੋਨ ਸਟਿਕ ਤਾਂ ਉਹ ਧਰ ਲਓ। ਸਭ ਤੋਂ ਪਹਿਲਾਂ ਲਾਇਆ ਆਪਾਂ ਤੇਲ, ਚੰਗੀ ਤਰ੍ਹਾਂ ਸਾਰੇ ਤਵੇ 'ਤੇ ਤੇਲ ਲਾ ਦੇਣਾ ਹਲਕਾ, ਚਾਹੇ ਘਿਓ ਲਾ ਲਓ, ਤੇਲ ਲਾ ਲਓ, ਸਰ੍ਹੋਂ ਦਾ ਤੇਲ ਲਾ ਲਓ, ਰਿਫਾਇੰਡ ਲਾ ਲਓ, ਇਹ ਤੁਹਾਡੀ ਆਪਦੀ ਇੱਛਾ ਵੀ ਤੁਸੀਂ ਕਿਹੜੀ ਚੀਜ਼ ਦੇ ਖਾਣੇ ਪਸੰਦ ਕਰਦੇ ਹੋ, ਹੈ ਨਾ। ਜਦੋਂ ਤਵਾ ਆਪਣਾ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹ 'ਤੇ ਪਾਣੀ ਦਾ ਛਿੱਟਾ ਮਾਰ ਦੇਣਾ। ਛਿੱਟਾ ਮਾਰ ਕੇ ਉਸ ਤੋਂ ਬਾਅਦ ਆਪਾਂ ਲੈ ਲੈਣਾ ਟਿਸ਼ੂ। ਟਿਸ਼ੂ ਨਾਲ ਇਹਨੂੰ ਸਾਰੇ ਤਵੇ ਨੂੰ ਆਪਾਂ ਸਾਫ਼ ਕਰ ਦੇਣਾ। ਸਾਫ਼ ਕਰਕੇ ਗੈਸ ਆਪਾਂ ਕਰ ਦੇਣਾ ਸਿਮ 'ਤੇ। ਆਹ ਦੇਖੋ, ਅਤੇ ਸਿਮ 'ਤੇ ਗੈਸ ਕਰਕੇ ਆਪਾਂ ਇੱਕ ਵਾਰੀ ਫੇਰ ਤੇਲ ਲਾ ਦੇਣਾ। ਜੋ ਟਿਸ਼ੂ ਨਾਲ ਪੂੰਝਦਾ, ਉਸ ਤੋਂ ਬਾਅਦ ਤੁਸੀਂ ਫੇਰ ਤੇਲ ਲਾ ਦਿਓ ਇਹ 'ਤੇ। ਤੇਲ ਲਾ ਕੇ ਉਸ ਤੋਂ ਬਾਅਦ ਲਓ ਜੀ, ਭਰੋ ਕੜਛੀ, ਚਮਚਾ ਜੋ ਵੀ ਤੁਹਾਡੇ ਕੋਲੇ ਆ, ਅਤੇ ਉਹਦੇ ਨਾਲ ਹੀ ਪਿਲਾ ਦਿਓ। ਕੋਈ ਪੱਤੇ ਦੀ ਲੋੜ ਨਹੀਂ। ਅੱਗੇ ਨਾ ਬੁੜੀਆਂ ਨੇ ਕਹਿਣਾ, ਲਿਆਓ ਭਾਈ ਪੂੜੇ ਬਣਾਉਂਦੇ ਆ, ਜਾਓ ਪਿੱਪਲ ਦੇ ਪੱਤੇ ਲੈ ਕੇ ਆਓ। ਉਹਨਾਂ ਨੇ ਪੱਤਿਆਂ ਨਾਲ ਇਹਨਾਂ ਨੂੰ ਹਿਲਾਉਣਾ, ਪਰ ਹੁਣ ਲੋੜ ਹੀ ਨਹੀਂ ਪੈਂਦੀ, ਉਸੇ ਕੜਛੀ ਦੇ ਪੁੱਠਲੇ ਹਿੱਸੇ ਨਾਲ ਹਿਲਾ ਦਈਦੇ ਨੇ। ਲਓ ਜੀ, ਤਿਆਰ ਹੋ ਗਿਆ ਪੂੜਾ। ਜੇ ਤੁਹਾਡਾ ਪਹਿਲਾ ਪੂੜਾ ਤਵੇ ਨਾਲ ਚਿਪਕ ਜਾਂਦਾ ਤਾਂ ਘਬਰਾਇਓ ਨਾ। ਕਈ ਵਾਰੀ ਬੰਦਾ ਸੋਚਦਾ ਵੀ ਦੇਖੀ ਮੈਨੂੰ ਤਾਂ ਬਣਿਆ ਨਹੀਂ ਹੈਗਾ ਇਹ ਜੀ, ਨਾਲ ਜੁੜ ਗਿਆ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਪਹਿਲਾ ਜਾਂ ਦੂਜਾ, ਹੱਦ ਦੂਜਾ, ਬਸ ਉਸ ਤੋਂ ਬਾਅਦ ਤੁਹਾਡੇ ਪੂੜੇ ਐਨ ਬਣਨ ਲੱਗ ਜਾਣਗੇ। ਜਦ ਤੱਕ ਤੁਸੀਂ ਇਹ ਤਵੇ 'ਤੇ ਦੁਬਾਰਾ ਰੋਟੀ ਨਹੀਂ ਬਣਾਉਂਦੇ, ਜਦ ਤੱਕ ਪੂੜੇ ਚਾਹੇ ਦਸ ਦਿਨ ਬਣਾਈ ਚੱਲਿਓ। ਜੇ ਬਣਾ ਲਈ ਰੋਟੀ ਫਿਰ ਜੁੜੂਗਾ, ਅਤੇ ਜਦ ਤੱਕ ਆਪਾਂ ਰੋਟੀ ਨਹੀਂ ਬਣਾਉਂਦੇ, ਜਦ ਤੱਕ ਫਿਰ ਦੁਬਾਰਾ ਪੂੜਾ ਨਹੀਂ ਜੁੜਦਾ।
ਮਾੜਾ ਮੋਟਾ ਉੱਪਰ ਤੇਲ ਲਾ ਦਿਓ, ਘਿਓ ਆ ਘਿਓ ਲਾ ਦਿਓ, ਨਹੀਂ ਹੈਗਾ ਨਾ ਵੀ ਸਹੀ, ਇੰਨਾ ਹੀ ਕੋਈ ਗੱਲ ਨਹੀਂ ਹੈਗੀ। ਤੁਹਾਡਾ ਮਨ ਆ ਤਾਂ ਲਾ ਦਿਓ ਪਰੌਂਠਿਆਂ ਨੂੰ, ਜਿਵੇਂ ਆਪਾਂ ਹਲਕਾ ਜਿਹਾ ਪਰੌਂਠੇ 'ਤੇ ਲਾ ਦਿੰਦੇ ਹਾਂ, ਨਹੀਂ ਮਨ ਤਾਂ ਨਾ ਵੀ ਲਾਓ। ਜੇ ਨਹੀਂ ਖਾਣਾ ਜੀ ਤੇਲ ਘਿਓ ਵਾਲੇ ਤਾਂ ਬਿਨਾਂ ਉਹ ਤੋਂ ਵੀ ਬਣਾ ਸਕਦੇ ਹੋ, ਪਰ ਥੋੜ੍ਹਾ ਜਿਹਾ ਹਲਕਾ ਜਿਹਾ ਤੇਲ ਲਾਇਆ ਸਵਾਦ ਲੱਗਦੇ ਨੇ, ਤਾਂ ਹੀ ਸਵਾਦ ਆਉਂਦਾ ਪੂੜਿਆਂ ਦਾ, ਹੈ ਨਾ। ਅਤੇ ਇਹਨੂੰ ਸਿਮ 'ਤੇ ਸੇਕਣਾ, ਐਂ ਫੁੱਲ ਗੈਸ 'ਤੇ ਨਾ ਸੇਕਿਓ, ਜਮਾਂ ਹੀ ਸਿਮ 'ਤੇ ਦੋ ਮਿੰਟ ਮਿੰਟ ਲੱਗ ਜੂਗਾ, ਕੋਈ ਗੱਲ ਨਹੀਂ, ਪਰ ਸਵਾਦ ਬਹੁਤ ਬਣਨਗੇ। ਜੇ ਆਪਾਂ ਫੁੱਲ 'ਤੇ ਸੇਕਦੇ ਹਾਂ ਫਿਰ ਇਹ ਜਲ ਜਾਂਦੇ ਨੇ, ਫਿਰ ਇਹਨਾਂ 'ਚ ਆ ਜਾਂਦਾ ਕੌੜਾਪਨ। ਆਪਾਂ ਕੌੜੇ ਨਹੀਂ ਕਰਨੇ ਹੈਗੇ, ਆਰਾਮਦਾਰੀ ਨਾਲ ਸੇਕਣੇ ਨੇ। ਇੱਕ ਪਾਸਾ ਸੇਕ ਕੇ ਪਲਟ ਕੇ ਦੂਜਾ ਪਾਸਾ ਸੇਕ ਲੈਣਾ। ਸੇਕ ਕੇ ਆ ਲਓ ਜੀ, ਦੇਖਿਓ ਹੁਣ ਤੁਸੀਂ, ਤੁਹਾਨੂੰ ਮੈਂ ਚੱਕ ਕੇ ਦਿਖਾਉਂਦੀ ਹਾਂ। ਐਨ ਆਪਣਾ ਤਿਆਰ ਹੋ ਗਿਆ ਪੂੜਾ, ਦੇਖ ਕੇ ਤੁਸੀਂ ਆਪ ਕਹੋਗੇ ਵੀ ਹਾਂ ਭਾਈ। ਇਹ ਦੇਖੋ ਸੇਕ ਗਿਆ ਨਾ, ਦੋਨੇ ਪਾਸਿਆਂ ਤੋਂ ਸੇਕ ਲੈਣਾ ਇਹਨੂੰ, ਅਤੇ ਸੇਕ ਕੇ ਖੀਰ ਪਾਓ, ਖਾਓ, ਆਨੰਦ ਲਓ ਪੂੜਿਆਂ ਦਾ, ਹੈ ਨਾ। ਆ ਸਾਡੇ ਤਾਂ ਅੱਗੇ ਆਮ ਕਹਿਣਾ, ਅੱਗੇ ਕਿਹੜਾ ਬਹੁਤ ਮਿੱਠੇ ਬਣਦੇ ਹੁੰਦੇ ਸੀਗੇ, ਜਦ ਵੀ ਪੈਣਾ ਅਸੀਂ ਆਪਦੀ ਮੰਮੀ ਹੁਣਾਂ ਨੂੰ ਕਹਿਣਾ ਬਣਾ ਲਓ ਪੂੜੇ, ਚਾਅ ਚੜ੍ਹ ਜਾਣਾ ਖੀਰ ਪੂੜੇ ਬਣਦੇ ਨੇ। ਹੁਣ ਤਾਂ ਬੱਚਿਆਂ ਨੂੰ ਖਾਣ ਦੀਆਂ ਚੀਜ਼ਾਂ ਹੀ ਬਹੁਤ ਹੋ ਗਈਆਂ। ਆਹ ਦੇਖੋ, ਚਾਹੇ ਤੁਹਾਡੀ ਆਪ ਦੀ ਲੋੜ ਮੁਤਾਬਕ ਤੁਸੀਂ ਪਤਲੇ ਤੋਂ ਪਤਲਾ ਵੀ ਵੀ ਉਹ ਕਰ ਸਕਦੇ ਹੋ, ਫੈਲਾ ਸਕਦੇ ਹੋ, ਮੋਟਾ ਰੱਖਣਾ ਮੋਟਾ ਰੱਖ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਕਣ ਕਰ ਸਕਦੇ ਹੋ। ਆਹ ਦੇਖੋ ਕਿੰਨਾ ਪਤਲਾ, ਕਿੰਨਾ ਸੋਹਣਾ ਬਣਿਆ, ਪੂਰਾ ਐਨ ਕ੍ਰਿਸਪੀ ਬਣਦੇ ਨੇ, ਬਹੁਤ ਸਵਾਦ। ਅੱਗੇ ਨਾ ਬੁੜੀਆਂ ਨੇ ਕਹਿਣਾ ਕਿ ਬਜ਼ੁਰਗਾਂ ਨੇ ਸਾਉਣ 'ਚ ਖੀਰ ਪੂੜੇ ਖਾਣੇ ਹੀ ਖਾਣੇ, ਜੇ ਕਿਸੇ ਨੇ ਨਾ ਬਣਾਉਣੇ ਤਾਂ ਉਹਨਾਂ ਨੇ ਕਹਿਣਾ ਸਾਵਣ ਪੂਰਾ ਖੀਰ ਨਾ ਖਾਧੇ ਆਵੇ, ਤੂੰ ਕਿਉਂ ਜੰਮਿਆ ਅਪਰਾਧਿਆ। ਅਤੇ ਇਹ ਗੀਤ ਬਣਾਇਆ ਹੋਇਆ ਸੀਗਾ ਵੀ ਜਿਹਨੇ ਖੀਰ ਪੂੜਾ ਸਾਉਣ 'ਚ ਨਹੀਂ ਖਾਧਾ, ਹੁਣ ਤਾਂ ਕੋਈ ਪਾਪ ਹੀ ਕਰ ਲਿਆ ਜੀ ਜੰਮ ਕੇ। ਹੁਣ ਤਾਂ ਪਤਾ ਨਹੀਂ ਲੋਕ ਬਣਾਉਂਦੇ ਨੇ ਕਿ ਨਹੀਂ। ਅਤੇ ਪਹਿਲੀਆਂ ਬੁੜੀਆਂ ਨੂੰ ਤਾਂ ਹੁਣ ਵੀ ਬਹੁਤ ਹੁੰਦਾ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਜੇ ਪਤਾ ਲੱਗੇ ਵੀ ਖੀਰ ਪੂੜੇ ਬਣੇ ਨੇ, ਬੜੇ ਖੁਸ਼ ਹੁੰਦੇ ਨੇ ਬਜ਼ੁਰਗ ਖਾ ਕੇ। ਆਹ ਦੇਖੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ ਰੋਟੀ ਨੂੰ ਪੰਜ ਸੱਤ ਮਿੰਟ ਜ਼ਿਆਦਾ ਲੱਗ ਜਾਂਦੇ ਹੋਣਗੇ। ਅਤੇ ਜੇ ਆਪਦਾ ਮਨ ਆ ਤਾਂ ਆਪਾਂ ਕੁਛ ਵੀ ਬਣਾ ਕੇ ਖਾ ਹੀ ਸਕਦੇ ਹਾਂ, ਕੋਈ ਐਡੀ ਚੀਜ਼ ਤਾਂ ਹੈ ਨਹੀਂ, ਹੈ ਨਾ। ਆਹ ਦੇਖੋ ਕਿੰਨੇ ਪਤਲੇ ਨੇ। ਤੁਸੀਂ ਮੈਨੂੰ ਨਾ ਨਾਲੇ ਤਾਂ ਬਣਾਇਓ, ਬਣਾ ਕੇ ਘਰੇ ਖਾ ਕੇ ਫਿਰ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਕਿਹਨੇ ਕਿਹਨੇ ਬਣਾ ਕੇ ਖਾਧੇ ਨੇ ਅਤੇ ਕਿਹੋ ਜਿਹੇ ਬਣੇ ਨੇ। ਅਤੇ ਜੇ ਭਾਈ ਕਿਸੇ ਨੂੰ ਨਹੀਂ ਬਣਾਉਣੇ ਆਉਂਦੇ ਤਾਂ ਉਹ ਸਾਡੇ ਘਰੇ ਆ ਜਿਓ, ਜਿੱਦਣ ਵੀ ਮੀਂਹ ਪੈਂਦਾ ਹੋਇਆ, ਆਪਣੇ ਬਣਨਗੇ ਜ਼ਰੂਰ। ਸਾਉਣ ਸਾਉਣ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ, ਸਾਨੂੰ ਬਹੁਤ ਹੁੰਦਾ ਗਾ। ਅਤੇ ਜਗਵੀਰ ਦੇ ਦੋਸਤ ਵਗੈਰਾ ਆਉਂਦੇ ਵੀ ਰਹਿੰਦੇ ਨੇ ਖਾਣ। ਆਹ ਲਓ ਜੀ, ਦੇਖੋ, ਖਾਓ ਪੀਓ ਅਤੇ ਮੈਨੂੰ ਦੱਸਿਓ ਜ਼ਰੂਰ ਵੀ ਤੁਹਾਡੇ ਬਣੇ ਕਿਵੇਂ, ਕਿੰਨੇ ਕੁ ਸਵਾਦ ਬਣੇ ਅਤੇ ਕਿਹਨੇ ਕਿਹਨੇ ਬਣਾਈ ਕਮੈਂਟਾਂ 'ਚ।